ਇਕੱਠ ਸੰਗਤਾਂ ਦਾ ਭਾਰੀ, ਸੰਗਤਾਂ 'ਚ ਜਾ ਕੇ ਰਲੀਆਂ। ਗੁੱਗੇ ਮੇੜੀ ਬਾਗੜ ਨੂੰ ਸੰਗਤਾਂ ਨੇ ਚੱਲੀਆਂ, ਗੁੱਗੇ ਮੇੜੀ ਬਾਗੜ ਨੂੰ ਸੰਗਤਾਂ ਨੇ ਚੱਲੀਆਂ। ਗੁੱਗੇ ਮੇੜੀ ਦਰ ਤੇ ਆਉਂਦੇ, ਸ਼ਰਧਾ ਦੇ ਨਾਲ ਸੀਸ ਝੁਕਾਉਂਦੇ, ਸਭੇ ਖੁਸ਼ੀਆਂ ਪੀਰ ਤੋਂ ਪਾਉਂਦੇ, ਓ ਰਾਹਾਂ ਸੰਗਤਾਂ ਨੇ ਮੱਲੀਆਂ। ਗੁੱਗੇ ਮੇੜੀ ਬਾਗੜ ਨੂੰ ਸੰਗਤਾਂ ਨੇ ਚੱਲੀਆਂ, ਗੁੱਗੇ ਮੇੜੀ ਬਾਗੜ ਨੂੰ ਸੰਗਤਾਂ ਨੇ ਚੱਲੀਆਂ। ਸਭ ਦੀਆਂ ਝੋਲੀਆਂ ਭਰ ਕੇ ਮੋੜੇ, ਦਿੰਦਾ ਬਖਸ਼ ਪੁੱਤਾਂ ਦੇ ਜੋੜੇ। ਸਭ ਦੀਆਂ ਝੋਲੀਆਂ ਭਰ ਕੇ ਮੋੜੇ, ਦਿੰਦਾ ਬਖਸ਼ ਪੁੱਤਾਂ ਦੇ ਜੋੜੇ। ਜਾਂਦੇ ਤਾਂਗੇ ਜੱਕੇ ਘੋੜੇ, ਬਈ ਨਾਲ ਖੜਕਣ ਟੱਲੀਆਂ। ਗੁੱਗੇ ਮੇੜੀ ਬਾਗੜੇ ਨੂੰ ਸੰਗਤਾਂ ਨੇ ਚੱਲੀਆਂ, ਗੁੱਗੇ ਮੇੜੀ ਬਾਗੜੇ ਨੂੰ ਸੰਗਤਾਂ ਨੇ ਚੱਲੀਆਂ। ਜੋ ਵੀ ਸੁਖਣਾ ਸੁਖ ਕੇ ਆਵੇ, ਦਾਤਾ ਸਭ ਦੀਆਂ ਸਿਰੇ ਚੜਾਵੇ, ਸਭ ਨੂੰ ਹਾਕਾਂ ਮਾਰ ਬੁਲਾਵੇ, ਚਿੱਠੀਆਂ ਨੇ ਘੱਲੀਆਂ। ਗੁੱਗੇ ਮੇੜੀ ਬਾਗੜ ਨੂੰ ਸੰਗਤਾਂ ਨੇ ਚੱਲੀਆਂ, ਗੁੱਗੇ ਮੇੜੀ ਬਾਗੜ ਨੂੰ ਸੰਗਤਾਂ ਨੇ ਚੱਲੀਆਂ। ਗੋਰਖਨਾਥ ਦੇ ਟਿੱਲੇ ਜਾ ਕੇ, ਜੋਗੀ ਸਿੱਧ ਨੂੰ ਸੀਸ ਝੁਕਾ ਕੇ, ਆਉਂਦੇ ਮਨ ਚਾਹੁੰਦਾ ਫਲ ਪਾ ਕੇ, ਬਈ ਹੋਣ ਜਿਨ੍ਹਾਂ ਨੂੰ ਤਸੱਲੀਆਂ। ਗੁੱਗੇ ਮੇੜੀ ਬਾਗੜੇ ਨੂੰ ਸੰਗਤਾਂ ਨੇ ਚੱਲੀਆਂ, ਗੁੱਗੇ ਮੇੜੀ ਬਾਗੜੇ ਨੂੰ ਸੰਗਤਾਂ ਨੇ ਚੱਲੀਆਂ।
ਸੇਵਾਦਾਰ ਨੇ ਲੰਗਰ ਚਲਾਉਂਦੇ, ਢਾਡੀ ਗਾਉਣ ਕਵਿਸ਼ਰ ਆਉਂਦੇ, ਲਹਿਰੇ ਗਾਗੇ ਨਾ ਫਰ ਗਾਉਂਦੇ, ਲਹਿਰੇ ਵਾਲੇ ਨਾ ਫਰਾ ਗਾਉਂਦੇ। ਵੇ ਕਵੀ ਰਾਜ ਗੀਤ ਕਾਲੀਆਂ, ਗੁੱਗੇ ਮੇੜੀ ਬਾਗੜੇ ਨੂੰ ਸੰਗਤਾਂ ਨੇ ਚੱਲੀਆਂ, ਗੁੱਗੇ ਮੇੜੀ ਬਾਗੜ ਨੂੰ ਸੰਗਤਾਂ ਨੇ ਚੱਲੀਆਂ।